ਅੱਜ ਸਾਨੂੰ ਲੋੜ ਹੈ, ਦੇਖੋ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਫਗਵਾੜਾ ਸ਼ਹਿਰ ਵਿੱਚ 21 ਦਸੰਬਰ ਨੂੰ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਵਿੱਚ ਵਾਰਡ ਨੰਬਰ 41 ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀਮਤੀ ਸੀਮਾ ਪਾਬਲਾ, ਪਤਨੀ ਰਣਜੀਤਪਾਲ ਪਾਬਲਾ, ਵਾਰਡ ਨੰਬਰ 41 ਵਿੱਚ ਹਰਮਨ ਪਿਆਰੇ ਉਮੀਦਵਾਰ ਵਜੋਂ ਦੇਖੇ ਜਾ ਰਹੇ ਹਨ ਤੇ ਉਹਨਾਂ ਵੱਲੋਂ ਵਾਰਡ ਵਿੱਚ ਕੀਤੀਆਂ ਜਾ ਰਹੀਆਂ ਮੀਟਿੰਗਾਂ ਵੱਡੀਆਂ ਰੈਲੀਆਂ ਦਾ ਰੂਪ ਧਾਰ ਰਹੀਆਂ ਹਨ, ਜਿਸ ਨਾਲ ਵਾਰਡ ਵਿੱਚ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੇ ਚਿਹਰਿਆਂ ਤੇ ਟੈਨਸ਼ਨ ਦੇਖਣ ਨੂੰ ਆਮ ਮਿਲ ਰਹੀ ਹੈ। ਵਾਰਡ ਨੰਬਰ 41 ਤੋਂ ਭਾਜਪਾ ਦੇ ਉਮੀਦਵਾਰ ਸ਼੍ਰੀਮਤੀ ਸੀਮਾ ਪਾਬਲਾ ਦੇ ਹੱਕ ਵਿੱਚ ਇੱਕ ਚੋਣ ਮੀਟਿੰਗ ਸ਼ਹੀਦ ਊਧਮ ਸਿੰਘ ਨਗਰ ਗਲੀ ਨੰਬਰ 3 ਵਿੱਚ ਬੀਬੀ ਰਮਾ ਪਾਬਲਾ ਜੀ ਗੱਦੀ ਨਸ਼ੀਨ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਾਰਡ ਵਾਸੀਆਂ ਨੇ ਸ਼ਮੂਲੀਅਤ ਕੀਤੀ ਤੇ ਮੀਟਿੰਗ ਵਿੱਚ ਭਾਜਪਾ ਦੀ ਸਮੂਹ ਸੀਨੀਅਰ ਲੀਡਰਸ਼ਿਪ ਨੇ ਵੀ ਸ਼ਮੂਲੀਅਤ ਕੀਤੀ, ਜਿਸ ਵਿੱਚ ਲੀਓ ਹੈਲਥ ਕਲੱਬ ਨਾਲ ਜੁੜੇ ਹੋਏ 50 ਦੇ ਕਰੀਬ ਨੌਜਵਾਨ ਆਪਣੇ ਪਰਿਵਾਰਾਂ ਸਮੇਤ ਭਾਜਪਾ ਵਿੱਚ ਸ਼ਾਮਲ ਹੋ ਗਏ। ਵੱਡੀ ਗਿਣਤੀ ਵਿੱਚ ਨੌਜਵਾਨਾਂ ਦਾ ਪਾਰਟੀ ਵਿੱਚ ਸ਼ਾਮਲ ਹੋਣ ਨਾਲ ਜਿੱਥੇ ਸ਼੍ਰੀਮਤੀ ਸੀਮਾ ਪਾਬਲਾ ਨੂੰ ਵੱਡੀ ਤਾਕਤ ਮਿਲੀ ਹੈ, ਉੱਥੇ ਹੀ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੀ ਟੈਨਸ਼ਨ ਹੋਰ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਇਸ ਮੌਕੇ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਉਮੀਦਵਾਰ ਸੀਮਾ ਪਾਬਲਾ ਅਤੇ ਉਹਨਾਂ ਦੇ ਪਤੀ ਰਣਜੀਤਪਾਲ ਪਾਬਲਾ ਨੇ ਕਿਹਾ ਕਿ ਉਹਨਾਂ ਨੂੰ ਵਾਰਡ ਵਾਸੀਆਂ ਵੱਲੋਂ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਅਤੇ ਉਹ ਵਾਰਡ ਨੰਬਰ 41 ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਨਾਲ ਹੀ ਉਹਨਾਂ ਕਿਹਾ ਕਿ ਵਾਰਡ ਵਿੱਚ ਜੋ ਵੀ ਸਮੱਸਿਆਵਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇਗਾ ਅਤੇ ਉਹਨਾਂ ਕਿਹਾ ਕਿ ਵਾਰਡ ਵਿੱਚ ਜੋ ਪਾਰਕ ਹੈ, ਉਸ ਦੀ ਉਸਾਰੀ ਵੀ ਪਹਿਲ ਦੇ ਆਧਾਰ ਤੇ ਕਰਵਾਈ ਜਾਵੇਗੀ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਸੋ ਇਹੋ ਜਿਹੇ ਦਲਦਲਾਂ ਦੇ ਵਿੱਚ ਪਹਿਲਾਂ ਕਾਂਗਰਸ ਸਰਕਾਰ ਨੇ, ਇਸ ਸਰਕਾਰ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਇਹੋ ਜਿਹਾ ਬਦਲਾਅ ਲਿਆ ਦਿਆਂਗੇ ਕਿ ਹਨੇਰੀ ਝੁੱਲ ਜਾਏਗੀ, ਆਹ ਹੋ ਜਾਏਗਾ, ਨਸ਼ਾ ਬੰਦ ਹੋ ਜਾਏਗਾ। ਸੋ ਤੁਸੀਂ ਦੇਖਿਆ ਹੈ ਇਸ ਏਰੀਏ ਦੇ ਵਿੱਚ ਵੀ ਨਸ਼ੇ ਦਾ ਕਿੰਨਾ ਬੋਲਬਾਲਾ ਹੈ।
ਸੋ ਇਹ ਸਰਕਾਰ ਨੇ ਕਿਤੇ ਠੱਲ੍ਹ ਨਹੀਂ ਪਾਈ, ਲੇਕਿਨ ਜੇ ਬੋਡੀ ਬਿਲਡਰ, ਜੇ ਪਹਿਲਵਾਨੀ ਕਰਨ ਵਾਲਾ ਬੰਦਾ ਅੱਗੇ ਆਏਗਾ, ਉਹਦਾ ਸਭ ਤੋਂ ਪਹਿਲਾ ਕੰਮ ਹੋਏਗਾ ਸਾਡੇ ਯੂਥ ਨੂੰ ਪਹਿਲਵਾਨੀ ਦੇ ਨਾਲ, ਜਿਮ ਦੇ ਨਾਲ ਔਰ ਚੰਗੇ ਕੰਮਾਂ ਦੇ ਨਾਲ ਜੋੜਨ ਦਾ ਕੰਮ ਹੋਏਗਾ, ਨਾ ਕਿ ਨਸ਼ਿਆਂ ਦੇ ਵਿੱਚ ਲਾ ਕੇ, ਨਾ ਕਿ ਗੱਲਾਂ ਦੇ ਵਿੱਚ ਲੈ ਕੇ ਉਹਨਾਂ ਨਾਲ ਧੋਖਾ ਕਰਨਾ ਹੋਏਗਾ। ਸੋ ਮੈਂ ਤੁਹਾਨੂੰ ਇਹ ਅਪੀਲ ਕਰੂੰਗਾ ਕਿ ਜਿਹਨੇ ਸਾਡਾ ਨਾਮ ਸੂਬੇ ਦਾ, ਸੂਬੇ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਉੱਚਾ ਕੀਤਾ ਆ, ਆਪਾਂ ਉਹਨੂੰ ਅੱਗੇ ਲੈ ਕੇ ਆਈਏ। ਇੱਥੇ ਦੇ ਜਿਹੜੇ ਹਲਕੇ ਦੇ ਆ ਵੱਡੇ ਵੱਡੇ ਕੰਮ, ਚਾਹੇ ਛੋਟੇ ਛੋਟੇ ਕੰਮ, ਵਿਜੇ ਸਾਂਪਲਾ ਜੀ ਵੀ ਇਹਨਾਂ ਦੇ ਨਾਲ ਨੇ, ਸੋਮ ਪ੍ਰਕਾਸ਼ ਜੀ ਵੀ ਇਹਨਾਂ ਦੇ ਨਾਲ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਰਣਜੀਤ ਖੋਜੇਵਾਲ ਜੀ ਵੀ, ਸਾਰੀ ਲੀਡਰਸ਼ਿਪ ਇਹਨਾਂ ਦੇ ਨਾਲ ਹੈ। ਜੇ ਆਪਾਂ ਵਿਕਾਸ ਕਰਨਾ ਆ ਤਾਂ ਉਹ ਇੱਕੋ ਹੀ ਬੰਦਾ ਆ ਜਿਹੜਾ ਵਿਕਾਸ ਕਰ ਸਕਦਾ। ਸੋ ਮੈਂ ਇਹੀ ਕਹੂੰਗਾ ਕਿ ਝਾੜੂ ਦੇ ਜਿਹੜੇ ਇੱਥੇ ਬੰਦੇ ਜਿੰਨੇ ਨੁਮਾਇੰਦੇ ਆ, ਚਾਹੇ ਉਹ ਜਿਹੜੇ ਵੀ ਪਾਰਟੀ ਦੇ ਜਿੰਨੇ ਜਿਹੜੇ ਦਰਜਾ ਬਦਰਜਾ ਜਿੰਨੇ ਬੰਦੇ ਆ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰਦਾ, ਲੇਕਿਨ ਉਹ ਕਿੰਨੀਆਂ ਕਿੰਨੀਆਂ ਗੱਲਾਂ ਦੇ ਵਿੱਚ ਕੀ ਕੀ ਕਰਦੇ ਆ, ਇਹ ਤੁਸੀਂ ਮੇਰੇ ਤੋਂ ਜ਼ਿਆਦਾ ਬਿਹਤਰ ਜਾਣਦੇ ਹੋ। ਤੁਹਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ।